ਕਿਸਾਨਾ ਗੁੱ ਸਰਵਣ ਸਿੰਘ ਪੰਦੇਰ ਨੇ ਐਲਾਨ ਕੀਤਾ ਹੈ ਕਿ 101 ਕਿਸਾਨਾਂ ਦਾ ਇੱਕ ਸਮੂਹ 21 ਜਨਵਰੀ ਨੂੰ ਸ਼ੰਭੂ ਸਰਹੱਦੀ ਬਿੰਦੂ ਤੋਂ ਦਿੱਲੀ ਵੱਲ ਆਪਣਾ ਮਾਰਚ ਮੁਰੂ ਸ਼ੁਰੂ ਕਰੇਗਾ ਤਾਂ ਜੋ ਸਰਕਾਰ ਤੇ ਫਸਲਾਂ ਲਈ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਾਰੰਟੀ ਸਮੇਤ ਆਪਣੀਆਂ ਮੰਗਾਂ ਨੂੰ ਮੰਨਣ ਲਈ ਦਬਾਅ ਪਾਇਆ ਜਾ ਸਕੇ। ਇਸ ਤੋਂ ਪਹਿਲਾਂ 101 ਕਿਸਾਨਾਂ ਦੇ ਇੱਕ ਸਮੂਹ ਨੇ ਪਿਛਲੇ ਸਾਲ 6 ਦਸੰਬਰ, 8 ਦਸੰਬਰ ਅਤੇ 14 ਦਸੰਬਰ ਨੂੰ ਸ਼ੰਭੂ ਸਰਹੱਦ ਤੋਂ ਦਿੱਲੀ ਵੱਲ ਪੈਦਲ ਮਾਰਚ ਕਰਨ ਦੀਆਂ ਤਿੰਨ ਕੋਸ਼ਿਸ਼ਾਂ ਕੀਤੀਆਂ ਸਨ। ਪਰ ਹਰਿਆਣਾ ਵਿੱਚ ਸੁਰੱਖਿਆ ਕਰਮਚਾਰੀਆਂ ਨੇ ਇਸ ਨੂੰ ਅੱਗੇ ਵਧਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਅੱਜ ਪੰਜਾਬ ਅਤੇ ਹਰਿਆਣਾ ਦੇ ਵਿਚਕਾਰ ਸ਼ੰਭੂ ਸਰਹੱਦ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਪੰਧੇਰ ਨੇ ਕੇਂਦਰ ਸਰਕਾਰ ਦੀ ਆਲੋਚਨਾ ਕੀਤੀ ਕਿ ਉਹ ਪਿਛਲੇ 11 ਮਹੀਨੇ ਤੋਂ ਸ਼ੰਭੂ ਅਤੇ ਖਨੋਰੀ ਵਿੱਚ ਡੇਰਾ ਲਾ ਰਹੇ ਕਿਸਾਨਾਂ ਦੀਆਂ ਮੰਗਾਂ ਨੂੰ ਸਵੀਕਾਰ ਨਹੀਂ ਕਰ ਰਹੀ। ਪੰਧੇਰ ਨੇ ਗੱਲ ਕਰਦਿਆਂ ਕਿਹਾ ਕਿ ਅੱਜ ਇਹ ਫੈਸਲਾ ਕੀਤਾ ਗਿਆ ਹੈ ਕਿ 101 ਕਿਸਾਨਾਂ ਦਾ ਇੱਕ ਜਥਾ 21 ਜਨਵਰੀ ਨੂੰ ਸ਼ੰਭੂ ਸਰਹੱਦ ਤੋਂ ਦਿੱਲੀ ਲਈ ਆਪਣਾ ਮਾਰਚ ਮੂੜ ਸ਼ੁਰੂ ਕਰੇਗਾ। ਉਨਾ ਕਹੇ ਕਿ ਸਾਨੂੰ ਲੱਗਦਾ ਹੈ ਕਿ ਸਰਕਾਰ ਕਿਸੇ ਵੀ ਗੱਲਬਾਤ ਲਈ ਤਿਆਰ ਨਹੀਂ ਹੈ ਦੋਵੇਂ ਮੰਚਾਂ ਨੇ ਅੰਦੋਲਨ ਨੂੰ ਤੇਜ਼ ਕਰਨ ਦਾ ਫੈਸਲਾ ਕੀਤਾ ਹੈ ਤੇ ਦੇਖੋ ਇੱਕ ਗੱਲ ਆ ਰਹੀ ਹੈ ਵੀ ਮੋਦੀ ਸਰਕਾਰ ਬਜੇਦਿਆ ਮੋਦੀ ਸਰਕਾਰ ਬਜੇਦਿਆ ਔਰ ਮੋਦੀ ਸਰਕਾਰ ਜਿਹੜੀ ਆਹੋ ਗੱਲ ਨਹੀਂ ਮੰਨੂਗੀ ਸਾਡੀ ਇਹ ਸਮਝ ਨਹੀਂ ਹੈਗੀ ਅਸੀਂ ਨਹੀਂ ਇਹ ਸਮਝਦੇ ਹੈਗੇ ਕਿ ਮੋਦੀ ਸਰਕਾਰ ਕੋ ਮਸਲੇ ਹੱਲ ਨਹੀਂ ਕਰਾਏ ਜਾ ਸਕਦੇ ਸੰਭਵ ਹੈ ਹੁੰਦਾ ਵੀ ਕੀ ਕਰੀਏ ਵੀ ਕੀ ਲੋੜ ਆ ਵੀ ਕਿਵੇਂ ਮਸਲੇ ਹੱਲ ਹੋ ਜਾਣ ਇੱਕ ਤਾਂ ਹੈਗਾ ਵੀ ਜਿੱਦਨ ਪੰਜਾਬ ਬੰਦ ਹੋਇਆ ਸੀਗਾ ਉਦੋਂ ਦਿੱਲੀ ਨੂੰ ਕੰਬਣੀ ਛੜੀ ਸੀਗੀ ਵੀ ਜਿੰਨਾ ਬਾਰੇ ਦਿੱਲੀ ਪ੍ਰਚਾਰ ਕਰਦੀ ਰਹੀ ਵੀ ਤੁਹਾਡੇ ਨਾਲ ਸ਼ਹਿਰੀ ਨਹੀਂ ਹੈਗੇ ਦੁਕਾਨਦਾਰ ਨਹੀਂ ਹੈਗੇ ਮਲਾਜ਼ਮ ਨਹੀਂ ਹੈਗੇ ਵਿਦਿਆਰਥੀ ਨਹੀਂ ਹੈਗੇ ਕਿਸਾਨ ਮਜ਼ਦੂਰ ਹੀ ਜੇ ਥੋੜਾ ਇੱਕ ਵੱਡਾ ਹਿੱਸਾ ਵਿਰੋਧ ਕਰਦਾ ਉਹ ਗੱਲਾਂ ਖਤਮ ਹੋ ਗਈਆਂ ਜਦੋਂ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕਰਕੇ ਅਸ਼ਵਸ਼ਤ ਕਰ ਦਿੱਤਾ ਵੀ ਭਾਈ ਅਸੀਂ ਇਕੱਠੇ ਆ ਅਰ ਖੇਤੀਬਾੜੀ ਸੈਕਟਰ ਹੀ ਪੰਜਾਬੀਆਂ ਦਾ ਜੜਾ ਵਾ ਉਹ ਖਜ਼ਾਨਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਜਿਹਦੇ ਨਾਲ ਪੰਜਾਬ ਚੱਲਦਾ ਹੈਗਾ ਵਾ ਔਰ ਅਰਸੀ ਸਾਰੇ ਇਕੱਠੇ ਹੋ ਕੇ ਲੜ ਰਹੇ ਹਾਂ ਉਦੋਂ ਦਿੱਲੀ ਨੂੰ ਫਿਕਰ ਪੈ ਗਿਆ ਇਹ ਤੋਂ ਕਹਾ ਹੁਣ ਤੁਸੀਂ ਦੇਖੋ ਉੱਤਰ ਭਾਰਤ ਦੇ ਵਿੱਚ ਲਹਿਰ ਵੱਧ ਰਹੀ ਆ ਚਾਹੇ ਰਾਜਸਥਾਨ ਹੋਵੇ ਚਾਹੇ ਜੁਪੀ ਹੋਵੇ ਚਾਹੇ ਹਰਿਆਣਾ ਹੋਵੇ ਪੂਰੇ ਭਾਰਤ ਵਿੱਚ ਜਾ ਰਹੀਆਂ ਜਾਖੜ ਦਾ ਬਿਆਨ ਇਸ ਗੱਲ ਦਾ ਤਸਦੀਕ ਕਰਦਾ ਜਦੋਂ ਜਾਖੜੇ ਬੋਲਦਾ ਵੀ ਭਾਈ ਐਮਐਸਪੀ ਦਾ ਪੰਜਾਬ ਨੂੰ ਨੁਕਸਾਨ ਹੋ ਜੂ ਕਿਵੇਂ ਭਾਈ ਅਸਲ ਉਹਨੂੰ ਉਹਨੂੰ 나ਗਪੁਰੋਂ ਦਿਰੇਸ਼ ਆਇਆ ਵੀ ਪੰਜਾਬੀਆਂ ਨੂੰ ਪਾੜ ਆਪੋ ਚੋ ਦੀ ਇਹ ਕੱਠੇ ਹੋ ਗਈ ਇਹ ਦੇਸ਼ ਲੈਵਲ ਤੇ ਜੇ ਚਲਾ ਗਿਆ ਅੰਦੋਲਨ ਤੇ ਅੰਦੋਲਨ ਜਿੱਤ ਜਾਣਾ ਉਹਨਾਂ ਨੂੰ ਲੱਗਦਾ ਚਲ ਪੰਜਾਬ ਵੀ ਹਿਮਾਚਲ ਵੀ ਹਰਿਆਣਾ ਵੀ ਦਿੱਲੀ ਵੀ ਪਾ ਲੋ ਕਿੰਨੀਆਂ ਉਹ ਕਹਿਣਗੇ ਪੋਲੀਟੀਕਲੀ ਪੰਜੀ ਸੀਟਾਂ ਦਾ ਜਿਹੜਾ ਵਾ ਉਹ ਨੁਕਸਾਨ ਹੋ ਜੂਗਾ ਐ ਸੋਚਦੀ ਆ ਸਰਕਾਰ ਹੁਣ ਜਦੋਂ ਅਸੀਂ ਦੇਸ਼ ਦੀ ਲੜਾਈ ਲੜ ਰਹੇ ਆਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆਂ ਤੋ ਉਹਦੇ ਚ ਉਹਨੂੰ ਲੱਗਦਾ ਵੀ ਇਹ 540 ਲੀਆਂ ਤੇ ਜਾ ਰਹੇ ਆ ਬਈ ਇਹ ਤਾਂ ਇਹ ਤਾਂ ਹੁੰਝ ਦੇਣ ਕੇ ਦੇਸ਼ ਦੀ ਸੱਤਾ ਉਹ ਸੱਤਾ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਮੰਨ ਰਹੀ ਤੋ ਇਸ ਕਰਕੇ ਅੱਜ ਜਿਹੜਾ ਟਾਰਗੇਟ ਆ ਇੱਕ ਤਾਂ ਠੀਕ ਆ ਅਸੀਂ ਘਰਾਂ ਨਾਲ ਜੁੜੇ ਹੋਏ ਆਂ ਸਾਨੂੰ ਲੱਗਦਾ ਠੀਕ ਆ ਮਨੁੱਖ ਨੂੰ ਆਪਦੀ ਘਰ ਦੀ ਜ਼ਿੰਮੇਵਾਰੀ ਕਦੇ ਨਹੀਂ ਛੱਡਣੀ ਚਾਹੀਦੀ ਇਹ ਠੀਕ ਆ ਪਰ ਜੇ ਅਸੀਂ ਪੰਜਾਬ ਬਚਾਉਣਾ ਦੇਸ਼ ਲਈ ਲੜਨਾ ਤਾਂ ਇਹ ਜ਼ਿੰਮੇਵਾਰੀਆਂ ਦੀ ਕੁਰਬਾਨੀ ਕਦੇ ਦੇਣੀ ਪੈਣੀ ਇੱਕ ਜ਼ਿੰਮੇਵਾਰੀਆਂ ਦੀ ਕੁਰਬਾਨੀ ਦਿੱਤੇ ਬਗੈਰ ਅੰਦੋਲਨ ਸਾਬ ਜਿੱਤਿਆ ਨਾ ਜਾਵੇ ਸਾਰਾ ਪਰਿਵਾਰ ਨਹੀਂ ਪਰਿਵਾਰ ਦਾ ਇੱਕ ਜੀ ਗੁਰੂ ਸਾਹਿਬ ਦੀ ਸਾਰੀ ਜ਼ਿੰਦਗੀ ਦੇਖ ਲੀਏ ਜਦੋਂ ਹੁਣ ਸਰਵਾਇਦਾਰੀ ਦਾ ਯੋਗਿਆ ਸਰਮਾਇਅਦਾਰੀ ਦੇ ਯੁੱਗ ਵਿੱਚ ਇਹ ਚੀਜ਼ਾਂ ਭਾਰੂ ਨੇ ਅੱਜ ਕੱਲ ਵੱਡੇ ਲੋਕਾਂ ਨੂੰ ਲੋਕ ਉਹਦੇ ਪੈਸੇ ਤੋਂ ਉਹਦੇ ਕਾਰੋਬਾਰ ਤੋਂ ਔਰ ਇਹਨਾਂ ਚੀਜ਼ਾਂ ਤੋਂ ਜਾਣਦੇ ਆ ਜਾਂ ਇਸ ਵੇਲੇ ਮੌਕੇ ਦੀ ਸੱਤਾ ਦੇ ਵਿੱਚ ਉਹਦਾ ਅਹੁਦਾ ਕੀ ਆ ਕੋਈ ਐਮਐਲਏ ਆ ਕੋਈ ਮੰਤਰੀ ਆ ਕੋਈ ਵੱਡਾ ਪ੍ਰਧਾਨ ਮੰਤਰੀ ਆ ਜੋ ਵੀ ਹੋਣ ਇਹ ਚੀਜ਼ਾਂ ਤੋਂ ਲੋਕ ਜ਼ਿਆਦਾ ਜਾਣਦੇ ਨੇ ਔਰ ਗੁਰੂ ਸਾਹਿਬ ਨੇ ساری ਉਮਰ ਇਹ ਚੀਜ਼ਾਂ ਨਹੀਂ ਕਦੀ ਖੱਟੀਆਂ ਨਾ ਉਹਨਾਂ ਨੂੰ ਕੋਈ ਬੈਂਕ ਬੈਲੈਂਸ ਨਾ ਜਾਂਦਾ ਭਈ ਇੰਨੇ ਅਰਬ ਰੁਪਏ ਗੁਰੂ ਸਾਹਿਬ ਦੇ ਫਲਾਣੇ ਬੈਂਕ ਚ ਜਮਾ ਸੀ ਨਾ ਕੋਈ ਜਾਇਦਾਦ ਕਰਕੇ ਜਾਂਦਾ ਭਈ ਇੰਨੀ ਜਾਇਦਾਦ ਇਕੱਠੀ ਕਰਕੇ ਗਏ ਆ ਨਾ ਕੋਈ ਫਲਾਣੀ ਸੱਤਾ ਰਾਜਪਾਗ ਫਲਾਣਾ ਲੈ ਲਿਆ ਉਹਦੇ ਲਈ ਜਾਂਦੇ ਆ ਗੁਰੂ ਸਾਹਿਬ ਲੋਕਾਂ ਲਈ ਸ਼ਗਰਸ਼ੀਲ ਰਹੇ ساری ਉਮਰ ਉਹਦੇ ਲਈ ਜਨਤਾ ਜਾਣਦੀ ਆ ਗੁਰੂ ਸਾਹਿਬ ਨੇ ਆਮ ਜਨਤਾ ਲਈ ਕੁਰਬਾਨੀ ਦਿੱਤੀ ਆ ਪੂਰੇ ਪਰਿਵਾਰ ਸਮੇਤ ਉਹਦੇ ਲਈ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਔਰ ਗੁਰੂ ਸਾਹਿਬਾਨ ਨੇ ਇੱਕ ਮਨੁੱਖਤਾ ਦੇ ਕਲਿਆਣਤਾ ਵਾਸਤੇ ਇੱਕ ਫਲਸਫਾ ਦੁਨੀਆ ਨੂੰ ਦਿੱਤਾ ਹੈਗਾ ਜਿਹੜੇ ਰਾਹ ਤੇ ਚੱਲ ਕੇ ਸਾਡਾ ਜੀਵਨ ਸਫਲ ਹੋ ਸਕਦਾ ਇਸ ਕਰਕੇ ਦੁਨੀਆ ਜਾਣਦੀ ਗੁਰੂ ਸਾਹਿਬ ਨੂੰ ਇਹਦਾ ਮਤਲਬ ਗੁਰੂ ਸਾਹਿਬ ਨੇ ਜਿਹੜਾ ਰਾਹ ਵਿਖਾਲਿਆ ਉੱਤੇ ਕਟੁਕੜ ਚੱਲਣ ਦਾ ਯਤਨ ਕਰੀਏ ਗੁਰੂ ਸਾਹਿਬਾਨ ਨੇ ਬੇਸ਼ੱਕ ਕਬੀਲਦਾਰੀ ਜ਼ਿੰਦਗੀਆਂ 'ਚ ਵੀ ਆਪਣੀ ਫਰਜ਼ ਨਿਭਾਈ ਹੈਗੇ ਇਹ ਨਹੀਂ ਅਸੀਂ ਕਹਿੰਦੇ ਤਾਂ ਇਸ ਕਰਕੇ ਅਸੀਂ ਜਦੋਂ 헤ਠਾਂ ਵਿਚੜਦੇ ਆ ਜਿਹੜੇ ਸਮੱਸਿਆਵਾਂ ਹੁੰਦੀਆਂ ਸਾਨੂੰ ਵੀ ਇਹ ਸੱਚ ਹੈ ਵੀ ਸਮਾਜ 'ਚ ਰਹੀ ਨੇ ਵਿਆਹ ਵੀ ਆਉਣੇ ਆ ਸਮਾਜ ਚ ਰਹ ਰਹੇ ਆ ਮਰਨੇ ਵੀ ਆਉਣੇ ਆ ਸਮਾਜ ਚ ਰਹੇ ਹੋਰ ਤੋਂ ਦੋ ਗੱਲਾਂ ਹੁੰਦੀਆਂ ਇੱਕ ਹੁੰਦੀ ਮਨੁੱਖ ਦੀ ਐਮਰਜੈਂਸੀ ਵੀ ਐਮਰਜੈਂਸੀ ਜਾਣਾ ਪੈਂਦਾ ਇੱਕ ਹੁੰਦੀ ਆ ਵੀ ਚੱਲ ਸਰ ਸਕਦਾ ਵਾ ਇੱਥੇ ਸਾਰਿਆ ਜਾ ਸਕਦਾ ਤੋਂ ਜੇ ਅਸੀਂ ਤੁਸੀਂ ਨਿੱਕੇ ਨਿੱਕੇ ਕੰਮਾਂ ਦੀ ਕੁਰਬਾਨੀ ਨਹੀਂ ਦਿੰਦੇ ਇਸ ਕਰਕੇ ਮੋਦੀ ਵੀਰਦਾ ਸਾਡੇ ਗੜੀ ਪਾਸ ਉਹ ਉਹਨੂੰ ਲੱਗਦਾ ਵੀ ਹਜੇ ਉਲਝਾਅ ਵਾ ਕਿਤੇ ਨੇ ਕਿਤੇ ਇਸ ਕਰਕੇ ਇਹ ਛੋਟੇ ਕੰਮਾਂ ਦੀ ਕੁਰਬਾਨੀ ਦੇ ਕੇ ਜੇ ਲਹਿਰ ਨੂੰ ਸਮਰਪਿਤ ਹੋਈਏ ਗੁਰੂ ਸਾਹਿਬ ਨੂੰ ਧਿਆਨ ਵਿੱਚ ਰੱਖਦੇ ਹੋਏ ਫਿਰ ਖੱਅ ਕੋ ਕਿਹੜਾ ਵੀ ਮੋਦੀ ਸਰਕਾਰ ਸਾਡੇ ਘੜੀ ਹਟ ਜੂਗੀ ਕਿਹੜਾ ਸਾਡੇ ਹੱਕ ਨਾ ਦੇਊਗਾ ਤੋ ਇਸ ਕਰਕੇ ਪੰਜਾਬ ਦੇ 13000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਹਰ ਜੀ ਨੂੰ ਇੱਕ ਜੀ ਨੂੰ ਬਈ ਆਉਣਾ ਪੈਣਾ ਹੈ ਅੰਦੋਲਨ ਦੇ ਵਿੱਚ ਫਿਰ ਵੇਖੋ ਕਿਦਾਂ ਮੋਦੀ ਗੋਡਿਆਂ ਪਰ ਕਰ ਲੈਨੇ ਅਰ ਅੱਜ ਅਸੀਂ ਸਿਰ ਕਹਿੰਨੇ ਆਂ ਵੀ ਜੇ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਆ ਜੇ ਸ਼ੈਂਪੂ ਤੇ ਜ਼ਿਆਦਾ ਨਹੀਂ ਵੀ ਮੰਗਦੇ ਇੱਕ ਟਰਾਲੀ ਦੇਖੋ ਕੀ ਬਣਾਉਨੇ ਹੈਗੇ ਤੋ ਜੇ ਅੰਦੋਲਨ ਜਿਤਨਾ ਸਿਰ ਗਿਣਦੀ ਹੁੰਦੀ ਸਿਆਸਤ ਵੀ ਕਿੰਨੇ ਸਿਰ ਆ ਇਹਨਾਂ ਦੇ ਨਾਲ ਤੇ ਪ੍ਰੈਸ਼ਰ ਬਣਦਾ ਹੁੰਦਾ ਇਸ ਕਰਕੇ ਸਾਡੀ ਬੇਨਤੀ ਹੈ ਅੰਦੋਲਨ ਕੋ ਵੱਡਾ ਮਸਲਾ ਨਹੀਂ ਜਿੱਤ ਲਾਂਗੇ ਪੰਜਾਬ ਜਿਸ ਕਿਸਮ ਦੀ ਸੰਘਰਸ਼ ਪੰਜਾਬ ਦੇਊਗਾ ਹਰਿਆਣਾ ਨੇ ਉਸੇ ਕਿਸਮ ਦਾ ਦੇਣਾ ਅਸੀਂ ਜਾਣਦੇ ਹਰਿਆਣਾ ਉੱਠੂ ਉੱਤਰ ਭਾਰਤ ਉੱਠੂ ਉੱਤਰ ਭਾਰਤ ਉੱਠੂ ਪੂਰਾ ਭਾਰਤ ਉੱਠੂ ਇਹ ਨਹੀਂ ਰੋਕ ਸਕਦੇ ਸਾਨੂੰ ਇਸ ਕਰਕੇ ਆਉਣ ਵਾਲੇ ਸਮੇਂ 'ਚ ਵੱਡੇ ਸੰਘਰਸ਼ਾਂ ਦੇ ਐਲਾਨ ਵੀ ਹੋਣਗੇ ਸਾਡੀ ਬੇਨਤੀ ਆ ਪੰਜਾਬੀਆਂ ਨੂੰ ਬਾਈ ਹਰ ਪਿੰਡ ਦੇ ਵਿੱਚੋਂ ਇੱਕ ਟਰਾਲੀ ਇੱਕ ਟਰਾਲੀ ਸ਼ੰਭੂ ਮੋਰਚਾ ਹੋਵੇ ਚਾਹੇ ਸਾਡੇ ਚੱਲ ਰਹੇ ਹੋਰ ਨਾ ਬਾਰਡਰਾਂ ਤੇ ਮੋਰਚੇ ਹੋਣ ਚਾਹੇ ਖਡੌਰੀ ਹੋਵੇ ਰਤਨਪੁਰਾ ਹੋਵੇ ਜਾਨੀ ਉੱਤੇ ਵੱਧ ਤੇ ਵੱਧ ਤਾਂ ਇਸ ਕਰਕੇ ਸਾਰੇ ਫਾਰਮਾਂ ਦਾ ਫੈਸਲਾ ਵੀ ਮਜ਼ਬੂਤ ਕਰਨਾ ਸੀ ਮੋਰਚਿਆਂ ਨੂੰ ਤਾਂ ਸ਼ੰਭੂ ਬਾਰਡਰ ਤੇ ਇੱਕ ਟਰਾਲੀ ਲੈ ਕੇ ਜ਼ਰੂਰ ਪਹੁੰਚੋ ਆਰੇ ਇਹ ਅੰਦੋਲਨ ਜਿੱਤੂ ਮੋਦੀ ਸਰਕਾਰ ਦੇ ਜੀਂਦੇ ਜੀ ਐਮ ਐਸ ਪੀ ਲੀਗਲ ਗਾਰੰਟੀ ਕਾਨੂੰਨ ਬਣੂਗਾ ਐਮ ਐਸ ਪੀ ਗਾਰੰਟੀ ਕਰਨ ਦੇ ਨਾਲ ਨਾਲ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਹੋਊਗੀ ਅਰੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ ਆਦੀਵਾਸੀਆਂ ਦੀ ਸਭਿਧਾਨ ਦੀ 5ਵੀਂ ਅਨੁਸੂਚੀ ਇਹ ਤੋਂ ਕਾ ਮਜ਼ਦੂਰਾਂ ਦੀ ਨਿਰੇਗਾ ਚੰਗੀ ਦਿਹਾੜੀ ਲੈ ਕੇ ਰਾਂਗੇ ਔਰ ਇਹ ਬਗੈਰ ਮੰਗਾ ਤੋਂ ਮਨਾਏ ਬਗੈਰ ਇਹ ਮੋਰਚਾ ਹਟਣ ਵਾਲਾ ਨਹੀਂ ਹੈਗਾ